ਕਹਿੰਦੇ ਸੀ ਨਾ ਜਥੇਦਾਰ ਜਗਦੇਵ ਸਿੰਘ ਤਲਵੰਡੀ ਆ ਗਏ, ਟੌਹੜਾ ਸਾਹਿਬ ਆ ਗਏ, ਅਕਾਲੀ ਦਲ ਦੀ ਗੱਲ ਬਣਦੀ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਸੀਗੇ, ਬੜੇ ਲੀਡਰ ਸੀ, ਸਤਿਕਾਰਤ ਸੀ। ਅੱਜ ਕਿਹੜੇ ਉਤਰਦੇ ਆ ਪ੍ਰਧਾਨ ਦੀਆਂ ਗੱਡੀਆਂ ਚੋਂ? ਟੋਨੀ, ਬੋਨੀ, ਬੰਟੀ, ਸ਼ੰਟੀ, ਉਤਾਰ ਲਓ ਜਿਹੜੇ ਉਤਾਰਨੇ ਆ। ਹੈਂ, ਇਹ ਕੀ ਆ? ਅਕਾਲੀ ਦਲ ਕਿੱਧਰ ਨੂੰ ਜਾ ਰਿਹਾ, ਕਿਉਂ ਜਾ ਰਿਹਾ? ਹੁਣ ਅੱਜ ਢੀਂਡਸਾ ਸਾਹਿਬ ਜਿਹੜੇ ਬਾਦਲ ਸਾਹਿਬ ਦੇ ਸਾਥੀ ਰਹੇ, ਉਹ ਸਰਪ੍ਰਸਤ ਬਣਾ ਲਏ ਅਕਾਲੀ ਦਲ ਦੇ। ਬਈ ਉਹਨਾਂ ਦੇ ਆਪਣੀ ਸੀਟ ਜਿਹੜੀ ਉਹ ਐਮਪੀ ਬਣਦੇ ਰਹੇ, ਉਹਨਾਂ ਦਾ ਬੇਟਾ ਉੱਥੋਂ ਉਸੇ ਜ਼ਿਲ੍ਹੇ ਚੋਂ ਜਿੱਤ ਕੇ ਉਸੇ ਪਾਰਲੀਮੈਂਟ ਚੋਂ ਫਾਈਨਾਂਸ ਮਿਨਿਸਟਰ ਵੀ ਬਣਿਆ, ਪੀ ਡਬਲਯੂ ਡੀ ਮਿਨਿਸਟਰ ਵੀ ਬਣਿਆ, ਤੇ ਉਹ ਸੀਟ ਵੀ ਉਹਨਾਂ ਨੂੰ ਪੁੱਛ ਕੇ ਨਹੀਂ ਦਿੱਤੀ, ਇੱਕ ਐਸੇ ਵਿਅਕਤੀ ਨੂੰ ਦਿੱਤੀ ਜਿਹਦਾ ਕੋਈ ਸਥਾਨ ਹੀ ਨਹੀਂ ਹੈ। ਸੱਠ ਹਜ਼ਾਰ ਵੋਟ ਪਏ ਆ ਉਹਨੂੰ, ਜ਼ਮਾਨਤ ਜ਼ਬਤ ਹੋਈ ਹੈ ਝੁੰਦਾ, ਤੇ ਉੱਥੇ ਵੀ ਉਹਨਾਂ ਦਾ ਧੁਰ ਵਿਰੋਧੀ ਜਿਹੜਾ ਸੀ ਉਹਨੂੰ ਟਿਕਟ ਦਿੱਤੀ, ਤੇ ਨਾਰਾਜ਼ ਤਾਂ ਆਪੇ ਹੀ ਹੋਣਾ। ਬੀਬੀ ਜਗੀਰ ਕੌਰ ਚਾਰ ਵਾਰ ਦੀ ਪ੍ਰਧਾਨ ਹੈਗੀ ਹੈ shiromani ਕਮੇਟੀ ਦੀ, shiromani ਪ੍ਰਬੰਧਕ ਕਮੇਟੀ, ਔਰ ਇੱਕ ਡੇਰੇ ਦੀ ਪ੍ਰਮੁੱਖ ਵੀ ਹੈ, ਉਹ ਡੇਰੇ ਦਾ ਸਤਿਕਾਰ ਵੀ ਹੈ ਬਹੁਤ। ਤੇ ਇਹ ਜਿਹੜਾ ਬੜੇ ਲੀਡਰਾਂ ਨੂੰ ਅਪਮਾਨਿਤ ਕਰਨਾ ਉਹ ਵੀ ਠੀਕ ਨਹੀਂ ਹੁੰਦਾ। ਔਰ ਅੱਜ ਜੇ ਅਕਾਲੀ ਦਲ ਦਾ ਨਿਗਾਰ ਆ ਰਿਹਾ, ਇਹ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਹੀ ਹੁਣ ਪਸੰਦ ਨਹੀਂ ਕਰਦੇ ਲੋਕ। ਇਹ ਹੈਗੀ ਗੱਲ, ਹੋਰ ਕੋਈ ਗੱਲ ਨਹੀਂ ਹੈ। ਤੇ ਜੇ ਲੀਡਰਸ਼ਿਪ ਬਦਲ ਕੇ ਵੀ ਕੰਮ ਚੱਲਦਾ ਹੋਵੇ ਤਾਂ ਚਲਾ ਲੈਣਾ ਚਾਹੀਦਾ, ਕਿਉਂ ਨਹੀਂ ਚਲਾਓ?
ਪਰ ਸਿੱਧੇ ਤੌਰ ਤੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਇਲਜ਼ਾਮ ਲਗਾਏ ਗਏ ਕਿ ਬੀਜੇਪੀ ਦੀਆਂ ਕਠਪੁਤਲੀਆਂ ਸਾਡੇ ਵਿੱਚ ਆ ਕੇ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ ਨੇ।
ਇੱਦਾਂ ਜਿਹੜੇ ਤੀਹ ਤੀਹ ਚਾਲੀ ਚਾਲੀ ਸਾਲ ਤੋਂ shiromani akali dal ਲਈ ਸਮਰਪਿਤ ਨੇ, ਉਹਨਾਂ ਦੇ ਪਰਿਵਾਰ ਸਮਰਪਿਤ ਨੇ। ਆ ਚੰਦੂ ਮਾਜਰਾ ਜੀ ਤੇ ਅਸੀਂ ਇਕੱਠੇ ਸਟੂਡੈਂਟ ਲੀਡਰ ਰਹੇ ਹਾਂ, ਠੀਕ ਹੈ। ਤੇ ਅੱਜ ਚੰਦੂ ਮਾਜਰਾ ਜੀ ਦਾ ਮਤਲਬ ਮੈਂ ਦੇਖਦਾ ਕਿ ਉਸ ਯੰਗ ਏਜ ਤੋਂ ਲੈ ਕੇ ਹੁਣ ਤੱਕ ਬਜ਼ੁਰਗ ਹੋ ਚੱਲੇ ਉਹ, ਉਹਨਾਂ ਦੇ ਬੇਟਾ ਵੀ ਐਮ ਐਲ ਏ ਬਣ ਗਿਆ, ਮਤਲਬ ਇੰਨੇ ਉਹ ਹੋ ਗਏ, ਏਜ ਹੋ ਗਈ। ਤੇ ਉਹ ਚੰਦੂ ਮਾਜਰਾ ਜੀ ਨੂੰ ਕਹਿਣਾ ਕਿ ਬਈ ਇਹ ਤਾਂ ਬੀਜੇਪੀ ਦਾ ਹੱਥ ਠੋਕਾ, ਔਰ ਉੱਧਰ ਢੀਂਡਸਾ ਜੀ ਨੂੰ ਇਹ ਕਹਿਣਾ, ਔਰ ਬੀਬੀ ਜਗੀਰ ਕੌਰ ਨੂੰ ਕਹਿਣਾ, ਵਡਾਲਾ ਸਾਹਿਬ ਨੂੰ ਕਹਿਣਾ, ਉਹਨਾਂ ਦੇ ਪਿਤਾ ਜੀ ਜਿਹੜੇ ਆ ਉਹ ਅਰਦਾਸਾਂ ਕਰਦੇ ਰਹੇ ਕਰਤਾਰਪੁਰ ਸਾਹਿਬ ਕੋਰੀਡੋਰ ਲਈ, ਉਹਨਾਂ ਨੂੰ ਹੁਣ ਬੂਰ ਪਿਆ ਜਾ ਕੇ ਮੋਦੀ ਜੀ ਨੇ ਪਾਇਆ। ਇਹਨਾਂ ਸਾਰਿਆਂ ਨੂੰ ਕਹਿਣਾ ਕਿ ਇਹ ਬੀਜੇਪੀ ਦੇ ਹੱਥ ਠੋਕੇ ਨੇ, ਇਹ ਕਿੱਡਾ ਵੱਡਾ ਅਪਮਾਨ ਆ ਉਹਨਾਂ ਦੀਆਂ ਸ਼ਖਸੀਅਤਾਂ ਦਾ। ਉਹ ਕਿਸ ਤਰ੍ਹਾਂ ਨਾਲ ਚੱਲ ਪੈਣਗੇ ਜੇ ਤੁਸੀਂ ਇੱਦਾਂ ਦੀ ਭਾਸ਼ਾ ਬੋਲੋਗੇ? ਤੇ ਇਸ ਕਰਕੇ ਜਿਹੜੀ ਬੀਬਾ ਹਰਸਿਮਰਤ ਹੈ ਨਾ, ਉਹਨਾਂ ਨੂੰ ਤਾਂ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਔਰ ਮੈਂ ਸਮਝਦਾ ਐਮਪੀ ਚਾਹੇ ਕੋਈ ਬਣੇ ਨਾ ਬਣੇ, ਪਰ ਪਾਰਟੀ 'ਚ ਵਿਵਹਾਰ ਅਤੇ ਆਚਰਣ ਜ਼ਰੂਰ ਹੋਣਾ ਚਾਹੀਦਾ, ਭਾਸ਼ਾ ਠੀਕ ਹੋਣੀ ਚਾਹੀਦੀ ਹੈ, ਔਰ ਇਹਨਾਂ ਦੇ ਰੁਤਬੇ ਦੇ ਨਾਲ ਇਹ ਭਾਸ਼ਾ ਨਹੀਂ ਮਿਲਦੀ।
ਗਰੇਵਾਲ ਸਾਹਿਬ।